ਬਾਲੀਵੁੱਡ ਦੇ ਸਿਤਾਰੇ ਸੰਨੀ ਦਿਓਲ ਦਾ ਇੱਕ ਡਾਇਲੋਗ ਬੜਾ ਮਸ਼ਹੂਰ ਹੈ, "ये 2.5 किलो का हाथ है, जिस पे पड़ता है वो उठता नहीं, उठ जाता है।"
ਕਹਿੰਦੇ ਨਾ ਵੀ ਜਿੱਤ ਦਾ ਸਵਾਦ ਉਦੋਂ ਜ਼ਿਆਦਾ ਆਉਂਦਾ ਜਦੋਂ ਸਾਰੇ ਤੁਹਾਡੀ ਹਾਰਨ ਦੀ ਉਮੀਦ ਲਾਈ ਰੱਖੇ ਬੈਠੇ ਹੋਣ ਵੀ ਇਹਦੇ ਤੋਂ ਜਿੱਤਿਆ ਨਹੀਂ ਜਾਣਾ। ਜਦੋਂ ਮੈਂ ਸਲੈਪ ਨਿਊਜ਼ ਵਾਲਿਆਂ ਦੀਆਂ ਪੋਸਟਾਂ ਦੇਖੀਆਂ, ਉਹਦੇ ਵਿੱਚ ਦੇਖਿਆ ਵੀ ਕੌਣ ਜਿੱਤੂਗਾ ਵੀ ਦੱਸੋ, 90% ਵੋਟਾਂ ਉਹਦੇ ਹੱਕ 'ਚ ਸੀਗੀਆਂ ਅਤੇ ਫਿਰ ਹੋਰ ਜ਼ਿਆਦਾ ਐਕਸਾਈਟਡ ਹੋ ਗਿਆ ਵੀ ਹੁਣ ਤਾਂ ਡਿਸੀਜ਼ਨ ਪੱਕਾ ਚੇਂਜ ਕਰਾਂਗੇ। ਜੇ ਉਹਨੂੰ ਚੇਂਜ ਕੀਤਾ ਤਾਂ ਹਾਈਪ ਵੀ ਮਿਲ ਗਈ ਉਹਦੇ ਨਾਲ। ਹਾਂਜੀ, ਤੁਹਾਨੂੰ ਪਤਾ ਵੀ ਪੰਜਾਬੀਆਂ ਦੀ ਖੁਸ਼ੀ ਦਾ ਇਜ਼ਹਾਰ ਸਭ ਤੋਂ ਪਹਿਲਾਂ ਪੱਟ 'ਤੇ ਥਾਪੀ ਹੁੰਦਾ, ਦੂਜਾ ਮੁੱਛ ਨੂੰ ਵੱਟ ਹੁੰਦਾ ਅਤੇ ਤੀਜਾ ਭੰਗੜਾ ਹੁੰਦਾ ਜੀ।
ਬਾਲੀਵੁੱਡ ਦੇ ਸਿਤਾਰੇ ਸੰਨੀ ਦਿਓਲ ਦਾ ਇੱਕ ਡਾਇਲੋਗ ਬੜਾ ਮਸ਼ਹੂਰ ਹੈ, "ये 2.5 किलो का हाथ है, जिस पे पड़ता है वो उठता नहीं, उठ जाता है।" ਇਸੇ ਤਰ੍ਹਾਂ ਦਾ ਇੱਕ ਕਾਰਨਾਮਾ ਕਰਕੇ ਦਿਖਾਇਆ ਹੈ ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਦੇ ਰਹਿਣ ਵਾਲੇ jujhar singh ਨੇ। ਸ਼ਹੀਦਾਂ ਦੀ ਧਰਤੀ, ਜਿੱਥੇ ਦਸਵੇਂ ਪਾਤਸ਼ਾਹ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ jujhar singh ਨੇ ਸ਼ਹਾਦਤ ਪ੍ਰਾਪਤ ਕੀਤੀ, ਉਸੇ ਧਰਤੀ ਦਾ ਜੰਮਪਲ jujhar singh ਮੇਰੇ ਨਾਲ ਹੈ, ਜਿਸ ਦਾ ਨਾਮ ਅੱਜ ਦੁਨੀਆ ਦੇ ਵਿੱਚ ਚਮਕ ਰਿਹਾ ਹੈ ਤੇ ਡੰਕਾ ਇਸ ਦੇ ਨਾਮ ਦਾ ਵੱਜ ਰਿਹਾ। ਉਹ ਡੰਕਾ ਵੀ ਇਸ ਕਰਕੇ ਵੱਜ ਰਿਹਾ ਕਿਉਂਕਿ ਇਹਦਾ ਜਿਹੜਾ ਹੱਥ ਹੈ, ਉਹਨੇ ਕਮਾਲ ਕਰਕੇ ਦਿਖਾਇਆ। ਉਸ ਨੇ ਇੱਕ ਰੂਸੀ ਜਿਹੜਾ ਭਲਵਾਨ ਹੈਗਾ, ਉਸ ਨੂੰ ਚਿੱਤ ਕੀਤਾ। ਕਿਸ ਤਰ੍ਹਾਂ ਦੇ ਨਾਲ ਚਿੱਤ ਕੀਤਾ, ਕੀ ਹੈ ਸਾਰਾ ਕੁਝ, ਗੱਲ ਕਰਦੇ ਹਾਂ jujhar singh ਦੇ ਨਾਲ। jujhar singh ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕੀ ਲੱਗਦਾ ਵੀ ਇਸ ਗੇਮ ਜਿਹੜੀ ਕਿਹੜੀ ਇਹ ਗੇਮ ਹੈਗੀ ਹੈ, ਕਿੱਦਾਂ ਤੁਸੀਂ ਉੱਥੇ ਤੱਕ ਪਹੁੰਚੇ ਤੇ ਕਿਹਨੂੰ ਹਰਾਇਆ?
ਹਾਂਜੀ, ਇਹ ਗੇਮ UFC ਦੀ ਆਪਣੀ ਇੱਕ ਪ੍ਰਮੋਸ਼ਨ ਹੈ, ਅਲਟੀਮੇਟ ਫਾਈਟਿੰਗ ਚੈਂਪੀਅਨਸ਼ਿਪ, ਜਿਹੜੀ ਕਿ ਮਿਕਸ ਮਾਰਸ਼ਲ ਆਰਟਸ ਦੇ ਮੈਚਿਸ ਕਰਾਉਂਦੀ ਹੈ, ਉਹਦੀ ਹੀ ਪ੍ਰਮੋਸ਼ਨ ਹੈ ਇਹ। ਅਤੇ ਬਚਪਨ ਤੋਂ ਸੁਪਨਾ ਸੀਗਾ UFC ਦੇ ਵਿੱਚ ਖੇਡਣ ਦਾ, ਅਤੇ ਜਦੋਂ ਇਹ ਪਾਵਰ ਸਲੈਪ ਸ਼ੁਰੂ ਹੋਈ 2022 ਦੇ ਵਿੱਚ, ਤਾਂ ਉਦੋਂ ਤੋਂ ਹੀ ਇਹਨੂੰ ਫੋਲੋ ਕਰਦਿਆਂ ਦੇਖਦੇ ਸੀਗੇ ਅਤੇ ਇੱਕ ਸੁਪਨਾ ਸੀਗਾ ਕਿ ਅਸੀਂ ਇਹਦੇ ਵਿੱਚ ਖੇਡੀਏ। ਪਹਿਲਾਂ ਤਾਂ ਇਕੱਲਾ ਖੇਡਣ ਦਾ ਹੀ ਸੀ ਅਤੇ ਹੌਲੀ ਹੌਲੀ ਜਜ਼ਬਾ ਵੱਧਦਾ ਗਿਆ ਵੀ ਜੇ ਖੇਡਾਂਗੇ ਤਾਂ ਜਿੱਤਾਂਗੇ ਵੀ, ਅਤੇ ਫਿਰ ਮੌਕਾ ਮਿਲ ਵੀ ਗਿਆ ਅਤੇ ਆਪਾਂ ਜਿੱਤ ਦਰਜ ਵੀ ਕਰਿਆ ਜੀ ਇੱਥੇ।
ਅੱਛਾ, ਕਿ ਇਹ ਗੇਮ ਦੇ ਵਿੱਚ ਕੀ ਹੁੰਦਾ ਕੀ ਹੈ, ਕਿਸ ਤਰੀਕੇ ਦੇ ਨਾਲ ਮਤਲਬ ਕਿ ਤੁਸੀਂ ਇਹ ਫਾਈਟ ਕਰਦੇ ਹੋ, ਕੀ ਇਹਦੇ ਰੂਲਸ ਐਂਡ ਰੈਗੂਲੇਸ਼ਨਸ ਨੇ, ਕਿਸ ਤਰੀਕੇ ਦੇ ਨਾਲ ਤੁਸੀਂ ਕਿਸ ਆਧਾਰ ਦੇ ਉੱਤੇ ਜਿਹੜਾ ਇਹ ਜਿੱਤ ਪ੍ਰਾਪਤ ਕੀਤੀ ਹੈਗੀ?
ਹਾਂਜੀ, ਇਹ ਗੇਮ ਦੇ ਵਿੱਚ ਨਾ ਜੀ ਤਿੰਨ ਰਾਊਂਡ ਹੁੰਦੇ ਨੇ। ਤਿੰਨ ਰਾਊਂਡ ਦੇ ਵਿੱਚ ਦੋਨੇ ਪਲੇਅਰਾਂ ਨੂੰ ਇੱਕ ਇੱਕ ਥੱਪੜ ਮਿਲਦਾ, ਤਿੰਨ ਰਾਊਂਡ ਤਿੰਨ ਥੱਪੜ, ਅਤੇ ਜਿੱਤ ਹਾਰ ਇੱਥੇ ਅਗਰ ਸਡਨ ਨੌਕਆਊਟ ਦੇ ਉੱਪਰ ਹੋ ਜਾਂਦੀ ਹੈ। ਅਗਰ ਨੌਕਆਊਟ ਨਾ ਕੋਈ ਹੋਵੇ ਤਾਂ ਜੱਜਸ ਬੈਠੇ ਹੁੰਦੇ ਆ, ਕੈਮਰਾਸ ਬਹੁਤ ਜ਼ਿਆਦਾ ਲੱਗੇ ਹੁੰਦੇ ਆ, ਇੱਕ ਹਲਕੀ ਹਲਕੀ ਮੂਵਮੈਂਟ ਵੀ ਚੈੱਕ ਕਰਦੇ ਆ ਕਿ ਮੇਰੇ ਅਗਰ ਵੱਜਿਆ ਤਾਂ ਮੈਂ ਕਿੰਨਾ ਖੇਲਿਆ, ਉਹ ਸਭ ਜੱਜਸ ਚੈੱਕ ਉਹ ਕਰਦੇ ਨੇ। ਅਤੇ ਇਸ ਮੁਕਾਬਲੇ ਦੇ ਵਿੱਚ ਮੇਰੀ ਜਿੱਤ ਯੂਨੈਨਿਮਸ ਡਿਸੀਜਨ ਦੇ ਨਾਲ ਹੋਈ ਹੈ ਕਿ ਮੈਂ ਤਿੰਨ ਦੇ ਤਿੰਨ ਰਾਊਂਡ ਮੈਂ ਹੀ ਜਿੱਤਿਆ ਸੀ 29-27 ਦੇ ਸਕੋਰ ਦੇ ਨਾਲ।
ਤੁਹਾਡੇ ਆ ਚਿਹਰੇ ਦੇ ਉੱਤੇ ਮੈਂ ਦੇਖ ਰਿਹਾ ਸੱਟ ਵੱਜੀ ਹੋਈ ਹੈ, ਇਹ ਸੱਟ ਕਿਸ ਤਰੀਕੇ ਦੇ ਨਾਲ, ਇਹ ਉਸੇ ਗੇਮ 'ਚ ਖੇਡਦਿਆਂ ਵੱਜੀ ਜਾਂ ਕਿੱਦਾਂ ਹੋਈ?
ਹਾਂਜੀ, ਉਸੇ ਗੇਮ ਦੇ ਵਿੱਚ ਵੱਜੀ ਹੈ ਕਿ ਉਸ ਰੂਸੀ ਜਿਹੜਾ ਫਾਈਟਰ ਸੀ, ਉਹਨੇ ਮੇਰੇ 'ਤੇ ਫਾਊਲ ਮਾਰਿਆ ਸੀ, ਜਿਹਨੂੰ ਉਹ ਕਲੱਬ ਫਾਊਲ ਕਹਿੰਦੇ ਆ। ਆਪਾਂ ਉਹਦੇ ਵਿੱਚ ਸਿਰਫ ਸਲੈਪ ਮਾਰ ਸਕਦੇ ਹਾਂ ਪੂਰੀ। ਉਹਦੇ ਲਈ ਵੀ ਸਾਨੂੰ ਇੱਕ ਪੂਰੀ ਪ੍ਰੋਪਰ ਜਗ੍ਹਾ ਦੱਸੀ ਹੋਈ ਹੈ ਵੀ ਇੱਥੇ ਤੋਂ ਇਲਾਵਾ ਆਪਾਂ ਨਹੀਂ ਮਾਰ ਸਕਦੇ, ਨਾ ਉੱਪਰ ਨਾ ਥੱਲੇ, ਨਾ ਗਰਦਨ 'ਤੇ ਨਾ ਕੰਨ 'ਤੇ, ਹੈ ਨਾ। ਆਪਾਂ ਨੂੰ ਇੱਕ ਪ੍ਰੋਪਰ ਜਗ੍ਹਾ ਦੱਸੀ ਹੋਈ ਹੈ ਜਿਹੜਾ ਜਿੱਥੇ ਤੋਂ ਬੰਦਾ ਨੌਕਆਊਟ ਵੀ ਵੈਸੇ ਹੋ ਸਕਦਾ। ਪਰ ਉਹਨੇ ਜਾਣਬੁੱਝ ਕੇ, ਕਿਉਂਕਿ ਉਹਦੇ ਨਾਲ ਥੋੜ੍ਹੀ ਮੈਚ ਤੋਂ ਪਹਿਲਾਂ ਉਹ ਉੱਪਰ ਹੇਠ ਗੱਲ ਹੋ ਗਈ ਸੀ।
ਆਹ ਵੀ ਮੈਂ ਸੁਣਿਆ ਵੀ ਕੀ ਕੀ ਗੱਲ, ਉਹ ਵਾਕਾ ਕੀ ਹੋਇਆ ਸੀਗਾ ਸਾਰਾ?
ਹਾਂਜੀ, ਉਹ ਮੈਂ ਤਾਂ ਮਿਲਣ ਗਿਆ ਸੀਗਾ ਜੀ। ਪੰਜਾਬੀਆਂ ਜੀ ਸਾਨੂੰ ਮੋਹ ਪਿਆਰ ਦੇ ਭੁੱਖੇ ਆ, ਸਾਨੂੰ ਇੱਦਾਂ ਵੀ ਆਪਾਂ ਸਾਰਿਆਂ ਨੂੰ ਮਿਲੀਏ। ਓਪੋਨੈਂਟ ਉਹ ਬਾਅਦ 'ਚੋਂ ਸੀ ਮੇਰੇ ਲਈ, ਇੱਕ ਸਮਾਜਿਕ ਤੌਰ 'ਤੇ ਮੈਂ ਉਹਨੂੰ ਮਿਲਣ ਗਿਆ ਸੀ। ਜਿਹਦੇ ਨਾਲ ਉਹ ਆਇਆ ਸੀ, ਡੰਪਲਿਨ ਨਾਲ, ਸੁਪਰ ਹੈਵੀਵੇਟ ਚੈਂਪੀਅਨ ਦੇ ਨਾਲ, ਮੈਂ ਉਹਦਾ 2022 ਤੋਂ ਫੈਨ ਸੀਗਾ, ਬਟ ਉਹਨਾਂ ਨੇ ਮੈਨੂੰ ਜਲੀਲ ਕਰਿਆ ਉੱਥੇ। ਫਿਰ
ਉਹਨੇ ਕੀ ਕੀ ਯੂਜ਼ ਕੀ ਕੀਤਾ, ਵਰਡ ਕੀ ਯੂਜ਼ ਕੀਤੇ?
ਉਹਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਵੀ you silly Indian guy, we go go away from us, ਵੀ ਕੱਲ੍ਹ ਨੂੰ ਦੇਖਾਂਗੇ ਮੇਰਾ ਤੇਰਾ ਜਿਹੜਾ ਮੇਰਾ ਓਪਨ ਜਿਹੜਾ ਮੇਰਾ ਫਾਈਟਰ ਆਇਆ, ਇਹ ਤੈਨੂੰ ਪਹਿਲੇ ਥੱਪੜ 'ਚ ਕੱਲ੍ਹ ਨੂੰ ਬੇਹੋਸ਼ ਕਰਨ ਵਾਲਾ। ਫਿਰ ਮੈਂ ਉਹਨੂੰ ਕਿਹਾ ਵੀ ਕੱਲ੍ਹ ਨੂੰ ਭਾਈ ਤੂੰ ਵੀ ਨਾਲ ਆ ਜੀ, ਹੈ ਨਾ, ਵੀ ਤੂੰ ਟਰਾਈ ਕਰ ਲਈ, ਵੀ ਇਹਦੇ ਵੱਸ ਦੀ ਤਾਂ ਗੱਲ ਹੈ ਨਹੀਂ। ਫਿਰ ਹਾਂ ਹਾਂਜੀ, ਪਰ ਪੰਜਾਬੀ ਵਾਲੀ ਫੜਕ ਵੀ ਮਾਰਤੀ ਅਤੇ ਪੰਜਾਬੀ ਵਾਲੀ ਭਾਸ਼ਾ ਵੀ ਚਲਾਤੀ, ਕਿਉਂਕਿ ਉਹ ਆਪਣੀ ਭਾਸ਼ਾ 'ਚ ਕੁਛ ਕਹਿ ਕੇ ਹੱਸ ਰਹੇ ਸੀਗੇ।
ਪੰਜਾਬੀਆਂ ਵਾਲੀ ਬੜਕ ਮਾਰਤੀ ਉੱਥੇ।
ਫਿਰ ਮੇਰਾ ਮੈਨੇਜਰ ਸੀਗਾ ਜੀ ਜਿਹੜਾ ਪੰਕਜ ਖੰਨਾ, ਅਤੇ ਉਹਨੂੰ ਪਤਾ ਸੀਗਾ, ਉਹ ਮੈਨੂੰ ਫਿਰ ਫੜ ਕੇ ਉੱਥੇ ਤੋਂ ਲੈ ਗਿਆ। ਉਹਨੂੰ ਐਸੀ ਵੀ ਕਿਤੇ ਹੁਣ ਬ੍ਰੇਕਫਾਸਟ ਹਾਲ ਦੇ ਵਿੱਚ ਹੀ ਨਾ ਕੰਮ ਹੋ ਜਾਵੇ। ਅਤੇ ਫਿਰ ਉਸ ਚੀਜ਼ ਨੂੰ ਮੈਂ ਆਪਣੇ ਆਪ ਨੂੰ ਐਕਸਾਈਟਡ ਮਨ ਹੋਰ ਜ਼ਿਆਦਾ ਐਕਸਾਈਟਡ ਹੋਇਆ ਵੀ ਕਹਿੰਦੇ ਨਾ ਵੀ ਜਿੱਤ ਦਾ ਸਵਾਦ ਉਦੋਂ ਜ਼ਿਆਦਾ ਆਉਂਦਾ ਜਦੋਂ ਸਾਰੇ ਤੁਹਾਡੀ ਹਾਰਨ ਦੀ ਉਮੀਦ ਲਾਈ ਰੱਖੇ ਬੈਠੇ ਹੋਣ ਵੀ ਇਹਦੇ ਤੋਂ ਜਿੱਤਿਆ ਨਹੀਂ ਜਾਣਾ।
ਨਾਲੇ ਫਿਰ ਜਦੋਂ ਮਨ 'ਚ ਖੁੰਦਕ ਆ ਜਾਵੇ, ਪੰਜਾਬੀਆਂ ਦੇ ਮਨ 'ਚ ਤਾਂ ਵੈਸੇ ਖੁੰਦਕ ਆ ਜਾਵੇ ਤਾਂ ਨਹੀਂ ਬਖਸ਼ਦੇ।
ਹਾਂਜੀ, ਬਿਲਕੁਲ, ਇਹ ਵੀ ਇੱਕ ਪਲੱਸ ਪੁਆਇੰਟ ਸੀਗਾ ਉੱਥੇ। ਅਤੇ ਇਹ ਜਦੋਂ ਉੱਥੇ ਚੱਲਿਆ ਕੰਮ, ਅਤੇ ਪਹਿਲਾਂ ਤਾਂ ਮੈਂ ਜਦੋਂ ਆਪਣੀ ਫਿਰ ਉਹਦੇ ਨਾਲ ਤੂੰ ਤੂੰ ਮੈਂ ਮੈਂ ਤੋਂ ਬਾਅਦ ਜਦੋਂ ਮੈਂ ਸਲੈਪ ਨਿਊਜ਼ ਵਾਲਿਆਂ ਦੀਆਂ ਪੋਸਟਾਂ ਦੇਖੀਆਂ, ਉਹਦੇ ਵਿੱਚ ਦੇਖਿਆ ਵੀ ਕੌਣ ਜਿੱਤੂਗਾ ਵੀ ਦੱਸੋ, 90% ਵੋਟਾਂ ਉਹਦੇ ਹੱਕ 'ਚ ਸੀਗੀਆਂ। ਅਤੇ ਫਿਰ ਹੋਰ ਜ਼ਿਆਦਾ ਐਕਸਾਈਟਡ ਹੋ ਗਿਆ ਵੀ ਹੁਣ ਤਾਂ ਡਿਸੀਜ਼ਨ ਪੱਕਾ ਚੇਂਜ ਕਰਾਂਗੇ ਜੇ, ਅਤੇ ਉਹਨੂੰ ਚੇਂਜ ਕੀਤਾ ਅਤੇ ਹਾਈਪ ਵੀ ਮਿਲ ਗਈ ਉਹਦੇ ਨਾਲ। ਹਾਂਜੀ
ਅੱਛਾ, ਫਿਰ ਉੱਥੇ ਜਦੋਂ ਜਿੱਤੇ ਹੋ, ਜਿੱਤਣ ਤੋਂ ਬਾਅਦ ਮੈਂ ਸਟੇਜ ਦਾ ਮਾਹੌਲ ਦੇਖਿਆ, ਬੜਾ ਰੱਜ ਕੇ ਭੰਗੜਾ ਪਾਇਆ।
ਹਾਂਜੀ, ਤੁਹਾਨੂੰ ਪਤਾ ਵੀ ਪੰਜਾਬੀਆਂ ਦੀ ਖੁਸ਼ੀ ਦਾ ਇਜ਼ਹਾਰ ਸਭ ਤੋਂ ਪਹਿਲਾਂ ਪੱਟ 'ਤੇ ਥਾਪੀ ਹੁੰਦਾ, ਦੂਜਾ ਮੁੱਛ ਨੂੰ ਵੱਟ ਹੁੰਦਾ ਅਤੇ ਤੀਜਾ ਭੰਗੜਾ ਹੁੰਦਾ ਜੀ। ਫਿਰ ਉਹ ਆਟੋਮੈਟਿਕ।
ਫਿਰ ਸਿੱਧੂ ਮੂਸੇਵਾਲਾ ਯਾਦ ਆ ਗਿਆ, ਪੱਟ ਦੀ ਥਾਪੀ ਫਿਰ ਸਿੱਧੂ ਮੂਸੇਵਾਲੇ ਦੇ ਸਟਾਈਲ 'ਚ ਮਾਰੀ।
ਹਾਂਜੀ, ਪੱਟ 'ਤੇ ਥਾਪੀ ਵਾਇਰਲ ਤਾਂ ਸਿੱਧੂ ਮੂਸੇਵਾਲੇ ਨੇ ਕਰੀ ਹੈ, ਪਰ ਪੰਜਾਬੀਆਂ ਦੇ ਖੂਨ 'ਚ ਹੈ ਜੀ ਇਹ। ਅਤੇ ਬਾਕੀ ਸਿੱਧੂ ਮੂਸੇਵਾਲੇ ਦੇ ਆਪਾਂ ਫੈਨ ਹੈ, ਉਹਦੀ ਵਾਰ ਲਵਾ ਕੇ ਹੀ, ਉਹਦੀ ਗਾਈ ਹੋਈ ਹਰੀ ਸਿੰਘ ਨਲੂਆ ਵਾਰ, ਉਹ ਲਵਾ ਕੇ ਹੀ ਮੈਂ ਐਂਟਰੀ ਕੀਤੀ ਸੀਗੀ। ਹਾਂਜੀ
ਅੱਛਾ, ਜਦੋਂ ਫਿਰ ਜਿੱਤੇ ਉਦੋਂ ਸਟੇਜ ਦੇ ਉੱਤੇ ਗਾਣਾ ਚੱਲ ਰਿਹਾ ਸੀ ਤਾਂ ਉਦੋਂ ਕਿੱਦਾਂ ਦਾ ਫਿਰ ਮਾਹੌਲ ਜਦੋਂ ਬਣ ਗਿਆ? ਭੰਗੜਾ ਮੈਂ ਦੇਖਿਆ ਵੀ ਤੁਹਾਡੇ ਭਾਵੇਂ ਮੈਨੇਜਰ ਹੋਣ ਜਾਂ ਹਾਲ ਦੇ ਵਿੱਚ ਜਿੰਨੇ ਵੀ ਉੱਥੇ ਲੋਕ ਸੀਗੇ, ਬਹੁਤੇ ਲੋਕਾਂ ਨੂੰ ਜਿਹੜਾ ਉੱਥੇ ਹੱਥ ਖੜੇ ਕਰਕੇ ਨੱਚਦੇ ਹੋਏ ਦੇਖਿਆ।
ਹਾਂਜੀ ਹਾਂਜੀ, ਇਹਦੇ ਵਿੱਚ ਇੱਦਾਂ ਹੋ ਗਿਆ ਨਾ ਜੀ ਵੀ ਜਿਹੜਾ ਭੰਗੜੇ ਵਾਲਾ ਸੀਨ ਸੀ ਜਾਂ ਪੰਜਾਬੀ Song ਚੱਲ ਗਿਆ, ਇਹ ਪਹਿਲੀ ਵਾਰ ਹੋਇਆ ਪਾਵਰ ਸਲੈਪ ਦੇ ਇਤਿਹਾਸ 'ਚ, ਕਿਉਂਕਿ ਜਿੱਤ ਤੋਂ ਬਾਅਦ ਉਹ ਮਾਈਕ ਫੜਾਉਂਦੇ ਆ ਵੀ ਕੁਛ ਬੋਲਣਾ ਚਾਹੁੰਦੇ ਹੋ, ਹੈ ਨਾ, ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਤਾਂ ਉਹ ਮਾਈਕ ਤਾਂ ਭੁੱਲ ਭਾਲੀ ਗਏ ਉਹਨਾਂ ਨੇ। ਮੈਨੂੰ ਇਹ ਵੀ ਨਹੀਂ ਪਤਾ ਗਾਣਾ ਕਿਹਨੇ ਲਵਾਇਆ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਲਵ ਜੰਜੂਏ ਦਾ ਗਾਣਾ ਲਵਾਤਾ ਕਿਸੇ ਨੇ ਉੱਥੇ। ਉਹ ਫਿਰ ਉਹ ਇਹੋ ਜਿਹਾ ਗਾਣਾ ਲਵ ਜੰਜੂਏ ਦਾ ਵੀ ਉਹਦਾ ਮਿਊਜ਼ਿਕ ਇਹੋ ਜਿਹਾ, ਉਹਨੇ ਅੰਗਰੇਜ਼ ਵੀ ਨਚਾਏ, ਸ਼ੇਖ ਵੀ ਨਚਾਏ, ਸਾਰਿਆਂ ਨੂੰ ਨਚਾਤਾ ਜੀ ਉੱਥੇ।
ਮਾਹੌਲ ਪੂਰਾ ਜਿਹੜਾ ਖੁਸ਼ਨੁਮਾ ਜਿਹੜਾ ਮਾਹੌਲ ਜਿਹੜਾ ਉੱਥੇ ਬਣ ਗਿਆ, ਭਾਵੇਂ ਕਿ ਲੋਕਾਂ ਨੂੰ ਉਮੀਦਾਂ ਤੁਹਾਡੇ ਤੋਂ ਘੱਟ ਸੀਗੀਆਂ ਤੁਹਾਡੀ ਜਿੱਤ ਤੋਂ, ਪਰ ਫਿਰ ਵੀ ਜਦੋਂ ਜਿੱਤ ਹਾਸਲ ਹੋਈ ਤਾਂ ਮਾਹੌਲ ਜਿਹੜਾ ਉਹ ਤੁਹਾਡੇ ਫੇਵਰ ਦਾ ਬਣ ਗਿਆ।
ਹਾਂਜੀ ਬਿਲਕੁਲ ਜੀ, ਲੋਕ ਹੈਰਾਨ ਵੀ ਹੋਏ, ਪਰੇਸ਼ਾਨ ਵੀ ਹੋਏ। ਹੈਰਾਨ ਤਾਂ ਹੋਏ ਵੀ ਇਹ ਕੀ ਹੋ ਗਿਆ, ਵੀ ਇੱਕ ਸਾਡਾ 25 ਤੋਂ 28 ਕਿਲੋ ਵਜ਼ਨ ਦਾ ਫਰਕ ਸੀ ਇੱਕ ਦੂਜੇ ਨਾਲ, ਹਾਈਟ ਉਹਦੀ ਮੇਰੇ ਨਾਲੋਂ ਜ਼ਿਆਦਾ ਸੀ, 6 ਫੁੱਟ 2 ਇੰਚ ਦਾ ਸੀਗਾ। ਅਤੇ ਉਹ ਪਰੇਸ਼ਾਨ ਤਾਂ ਹੋਏ ਕਿਉਂਕਿ ਪੈਸਾ ਉਹਦੇ 'ਤੇ ਲਾਈ ਬੈਠੇ ਸੀਗੇ ਸਾਰੇ, ਫਿਰ ਉਹਨਾਂ ਦਾ ਪੈਸਾ ਡੁੱਬ ਗਿਆ ਸਾਰਿਆਂ ਦਾ ਫਿਰ।
ਅੱਛਾ,
ਪਰ ਉਹਨਾਂ ਨੇ ਇੰਜੋਏ ਕੀਤਾ ਸਾਰਿਆਂ ਨੇ ਮੇਰੇ ਨਾਲ।
ਤੁਹਾਡੇ ਤੇ ਵੀ ਪੈਸੇ ਲਾਏ ਸੀ ਕੁਝ ਲੋਕਾਂ ਨੇ?
ਹਾਂਜੀ, ਜਿਨ੍ਹਾਂ ਨੇ ਲਾਏ ਆ ਉਹਨਾਂ ਦੇ ਮੈਸੇਜ ਆ ਆ ਕੇ ਪਾਗਲ ਕਰਿਆ ਪਿਆ, ਕਹਿੰਦੇ ਵੀ ਸਾਨੂੰ ਵੀ ਇੱਕ ਤਾਂ ਇਹੋ ਜਿਹਾ ਬੰਦਾ ਸੀ ਇੰਗਲੈਂਡ ਤੋਂ, ਉਹਨੇ 10,000 ਪਾਉਂਡ ਲਾਏ ਹੋਏ ਸੀ ਅਤੇ ਉਹ ਉੱਥੇ ਹੋਟਲ ਦੇ ਵਿੱਚ ਵੀ ਮੇਰੇ ਨਾਲ ਵਾਲੇ ਕਮਰੇ 'ਚ ਰਹਿ ਰਹੇ ਸੀਗੀ ਫੈਮਿਲੀ ਪੂਰੀ, ਅਤੇ ਉਹ ਉੱਥੇ ਕੰਪੀਟੀਸ਼ਨ ਵਿੱਚ ਵੀ ਸੀਗੇ।
ਅੱਛਾ, ਨਹੀਂ ਇਹ ਲੀਗਲੀ ਤੌਰ ਦੇ ਉੱਤੇ ਪੈਸੇ ਲਾਉਂਦੇ ਜਿਹੜੇ?
ਹਾਂਜੀ। ਹਾਂਜੀ, ਬੈਟਿੰਗ ਉਹਦੇ ਉੱਪਰ ਔਨਲਾਈਨ ਹੁਣ ਸਾਰੀ ਆ, ਸਾਰੇ ਪਾਸੇ ਤੁਹਾਨੂੰ ਪਤਾ ਹੀ ਕ੍ਰਿਕਟ ਦੇ ਵਿੱਚ ਬੈਟਿੰਗ ਹੁੰਦੀ ਹੈ, ਹੁਣ ਤਾਂ ਸਾਰਾ ਲੀਗਲ ਹੋ ਗਿਆ ਨਾ ਜੀ ਇਹ ਸਿਸਟਮ। ਅਤੇ ਅਮਰੀਕਾ, ਕੈਨੇਡਾ, ਉੱਧਰਲੀਆਂ ਕੰਟਰੀਆਂ ਦੇ ਵਿੱਚ ਤਾਂ ਬਿਲਕੁਲ ਲੀਗਲ ਹੈ, ਜਿਵੇਂ ਲਾਸ ਵੇਗਸ ਹੈ, ਉਹ ਹੈਗੀ ਉਹ ਕਸੀਨੋ ਸਿਟੀ ਹੈ ਅਤੇ ਜ਼ਿਆਦਾ ਮੈਚਿਸ ਹੁੰਦੀ ਉੱਥੇ ਹੈ ਜੀ ਇਹਦੇ।
ਜ਼ਿਆਦਾ ਲੋਕਾਂ ਨੇ ਪੈਸੇ ਰੂਸੀ ਭਲਵਾਨ ਤੇ ਲਾਏ ਸੀ, ਜਿੱਤ ਗਿਆ ਪੰਜਾਬੀ ਭਲਵਾਨ, ਤੇ ਪੰਜਾਬੀ ਭਲਵਾਨ ਦੇ ਜਿੱਤਣ ਤੋਂ ਬਾਅਦ ਫਿਰ ਉਹ ਬੰਦੇ ਹੁਣ ਅਮੀਰ ਹੋ ਗਏ ਜਿਨ੍ਹਾਂ ਨੇ ਪੈਸੇ ਲਾਏ ਸੀ।
ਹਾਂਜੀ ਹਾਂਜੀ ਜੀ, ਉਹ ਪਹਿਲਾਂ ਹੀ ਅਮੀਰ ਸੀਗੇ ਤਾਂ ਹੀ ਪੈਸੇ ਲਾਏ ਜੀ।
ਹਾਂ ਬਿਲਕੁਲ।
ਚਲੋ ਮੈਂ ਆਪਣਿਆਂ ਨੂੰ ਉਰੇ ਆਪਣੇ ਬੰਦਿਆਂ ਨੂੰ ਗਾਈਡ ਕਰਨਾ ਦੱਸਣਾ ਭੁੱਲ ਗਿਆ ਕਿ ਵੀ ਲਾ ਦਿਓ ਮੇਰੇ 'ਤੇ ਪੈਸੇ, ਅਤੇ ਬਟ ਚਲੋ ਵਧੀਆ ਹੋ ਗਿਆ, ਪਰ ਜਿੱਤ ਦਾ ਸਵਾਦ ਬਹੁਤ ਆਇਆ ਕਿਉਂਕਿ ਕਿਸੇ ਨੇ ਸੋਚਿਆ ਨਹੀਂ ਸੀ ਵੀ ਇਹ ਹੋ ਜਾਊਗਾ।
ਅੱਛਾ, ਇਹ ਦੱਸੋ ਵੀ ਜ਼ਿਹਨ 'ਚ ਕਿੱਦਾਂ ਆਇਆ ਵੀ ਇਹ ਗੇਮ ਖੇਡੀ ਜਾਵੇ? ਇਹ ਕਿੱਥੋਂ ਤੁਹਾਡੇ ਦਿਖਿਆ ਵੀ ਹਾਂ ਇਹ ਗੇਮ ਹੈਗੀ ਆ, ਪਾਵਰ ਸਲੈਪ ਗੇਮ ਹੈ? ਕਿੱਦਾਂ ਤੁਸੀਂ ਇਸ ਗੇਮ ਨੂੰ ਖੇਡਣਾ ਸ਼ੁਰੂ ਕੀਤਾ? ਕਿੱਥੇ ਕੋਈ ਟ੍ਰੇਨਿੰਗ ਲਈ ਹੈ, ਕੀ ਕੀਤਾ?
ਹਾਂਜੀ, UFC ਦੇ ਵਿੱਚ ਖੇਡਣਾ ਸੁਪਨਾ ਸੀਗਾ ਬਚਪਨ ਤੋਂ, ਕਿਉਂਕਿ ਮੈਂ ਮਿਕਸ ਮਾਰਸ਼ਲ ਆਰਟਸ ਦੇ ਵਿੱਚ ਅਨਡਿਫੀਟਡ ਵਰਲਡ ਚੈਂਪੀਅਨ ਹੈ ਜੀ। ਅਤੇ ਜਦੋਂ ਹੁਣ ਪਾਵਰ ਸਲੈਪ ਆਈ, ਬਹੁਤ ਇੰਡੀਅਨਸ ਨੇ ਅਤੇ ਬਹੁਤ ਪੰਜਾਬੀਆਂ ਨੇ, ਚਾਹੇ ਉਹ ਇੰਡੀਆ ਦੇ ਵਿੱਚ ਰਹਿੰਦੇ ਨੇ, ਚਾਹੇ ਉਹ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਪਾਵਰ ਸਲੈਪ ਦੇ ਵਿੱਚ ਖੇਡੀਏ, ਪਰ ਕਿਸੇ ਨੂੰ ਮੌਕਾ ਨਹੀਂ ਮਿਲਿਆ। ਅਤੇ ਮੇਰਾ ਸਾਰੇ ਦਾ ਸਾਰਾ ਪ੍ਰੋਫਾਈਲ ਸਾਡੇ ਮੇਰਾ ਦੋਸਤ ਵੀ ਹੈ ਅਤੇ ਮੇਰਾ ਫਾਈਟਿੰਗ ਪਾਰਟਨਰ ਵੀ ਹੈ ਅਤੇ ਮੈਨੇਜਰ ਵੀ ਹੈ, ਉਹਨੇ ਮੇਰੇ ਲਈ ਸਾਰੇ ਮੇਰਾ ਰਿਕਾਰਡ ਉਹਨਾਂ ਨੂੰ ਭੇਜਿਆ ਅਤੇ ਉੱਪਰੋਂ ਸਰਦਾਰ ਹੋਣ ਕਰਕੇ ਪਲੱਸ ਪੁਆਇੰਟ ਮਿਲ ਗਿਆ। ਅਤੇ ਜਦੋਂ ਸਿਲੈਕਸ਼ਨ ਹੋਈ, ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਸੀ ਟ੍ਰੇਨਿੰਗ, ਆਪਣਾ ਆਪਣਾ ਸਮਾਂ ਦੇਣਾ ਅਤੇ ਬਾਹਰ ਜਾਣ ਲਈ ਸਭ ਤੋਂ ਪਹਿਲਾਂ ਆਪਣੀ ਜੋਬ ਤੋਂ ਛੁੱਟੀ ਲੈਣਾ। ਤਾਂ ਮੇਰੇ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ, ਜਿਨ੍ਹਾਂ ਦੇ MD sir Sardar Bhupinder Singh ji, ਸੂਬਾ ਭੁਪਿੰਦਰ ਸਿੰਘ ਜੀ, ਉਹਨਾਂ ਨੇ ਅਤੇ ਡਾਇਰੈਕਟਰ ਮੈਡਮ ਸਾਡੇ ਗੁਰਪ੍ਰੀਤ ਮਾਥੁਰ ਜੀ, ਉਹਨਾਂ ਨੇ ਪੂਰੀ ਸਪੋਰਟ ਕੀਤੀ ਅਤੇ ਜਦੋਂ ਮੈਨੂੰ ਛੁੱਟੀ ਦੀ ਜ਼ਰੂਰਤ ਹੋਈ, ਛੁੱਟੀ ਵੀ ਦਿੱਤੀ।
ਜਿਵੇਂ ਵੀ ਟ੍ਰੇਨਿੰਗ ਦੇ ਵਿੱਚ ਕਿਸੇ ਚੀਜ਼ ਦੀ ਹੈਲਪ ਹੋਈ, ਉਹ ਵੀ ਕੀਤੀ, ਤਾਂ ਸਾਰਾ ਕੁਝ ਈਜ਼ੀਲੀ ਹੋ ਗਿਆ ਫਿਰ ਬਾਅਦ 'ਚ।
ਅੱਛਾ, ਤੁਹਾਨੂੰ ਦੇਖ ਕੇ ਹੁਣ ਬੜੇ ਜਿਹੜੇ ਬੱਚੇ ਇਨਕਰੇਜ ਹੋਣਗੇ, ਇੱਧਰ ਜਾਣਗੇ, ਰੁਝਾਨ ਜਿਹੜਾ ਉਹ ਵਧੇਗਾ, ਤਾਂ ਉਹ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, ਕਿੱਥੋਂ ਉਹ ਟ੍ਰੇਨਿੰਗ ਲੈਣ, ਕਿਸ ਤਰੀਕੇ ਦੇ ਨਾਲ ਇਹ ਗੇਮ ਦੀ ਜਿਹੜੀ ਸ਼ੁਰੂਆਤ ਕਰ ਸਕਦੇ ਨੇ?
ਹਾਂਜੀ, ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਜੀ, ਸਭ ਤੋਂ ਪਹਿਲਾਂ ਕੋਈ ਨਾ ਕੋਈ ਕੰਬੈਟ ਸਪੋਰਟਸ ਸਿੱਖਣੀ ਸ਼ੁਰੂ ਕਰੋ, ਕਿਉਂਕਿ ਸੈਲਫ ਡਿਫੈਂਸ ਸਿੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅਤੇ ਦੂਸਰਾ ਡਿਸਿਪਲਿਨ ਦੇ ਵਿੱਚ ਰਹਿ ਕੇ, ਕਿ ਜੇ ਅਗਰ ਤੁਸੀਂ ਡਿਸਿਪਲਿਨ 'ਚ ਹੈ, ਫਿਰ ਭਾਵੇਂ ਤੁਹਾਡੇ ਸਾਹਮਣੇ ਕੋਈ ਜਿੱਡਾ ਮਰਜ਼ੀ ਨਸ਼ਾ ਰੱਖ ਦੇਵੇ, ਭਾਵੇਂ ਤੁਹਾਨੂੰ ਕਿਸੇ ਤਰ੍ਹਾਂ ਦਾ ਲਾਲਚ ਦੇ ਲਵੇ, ਜੇ ਤੁਸੀਂ ਡਿਸਿਪਲਿਨ 'ਚ ਆ ਫਿਰ ਤੁਸੀਂ ਕਿਸੇ ਪਾਸੇ ਨੂੰ ਆਪਣੇ ਆਪ ਨੂੰ ਨਹੀਂ ਕਿ ਡਾਵਾਂਡੋਲ ਹੋਣ ਦਿੰਦੇ। ਡਿਸਿਪਲਿਨ ਜ਼ਰੂਰੀ ਹੈ ਜੀ।
ਅੱਛਾ ਜੁਝਾਰ ਜੀ, ਕੀ ਲੱਗਦਾ ਵੀ ਕਿੰਨੀ ਕੁ ਰਿਸਕੀ ਜਿਹੜੀ ਹੈ ਗੇਮ ਹੈਗੀ ਹੈ, ਕਿਸ ਕਿਸ ਤਰ੍ਹਾਂ ਦੇ ਜਿਹੜੇ ਰਿਸਕ ਨੇ ਇਹਦੇ ਵਿੱਚ? ਕਿਉਂਕਿ ਦੇਖਦੇ ਹਾਂ ਥੱਪੜ ਬਹੁਤ ਜ਼ੋਰ ਦੀ ਜਿਹੜਾ ਥੱਪੜ ਆ ਉਹ ਮਾਰਿਆ ਜਾਂਦਾ ਹੈਗਾ ਫੇਸ ਦੇ ਉੱਤੇ, ਤਾਂ ਕਿੰਨਾ ਕੁ ਲੱਗਦਾ ਵੀ ਲਾਈਫ ਦੇ ਲਈ ਜਾਂ ਹੈਲਥ ਦੇ ਲਈ ਕਿੰਨੀ ਕੁ ਜਿਹੜੀ ਰਿਸਕੀ, ਕਿਹੜੀ ਕਿਹੜੀ ਚੀਜ਼ਾਂ ਦੇ ਰਿਸਕ ਹੈ?
ਨਹੀਂ, ਖਤਰਾ ਤਾਂ ਹੈਗਾ ਜੀ, ਜਿਵੇਂ ਕਿ ਜੇ ਤਾਂ ਕੋਈ ਲੀਗਲੀ ਖੇਡ ਰਿਹਾ, ਲੋਇਲ ਖੇਡ ਰਿਹਾ, ਤਾਂ ਫਿਰ ਖਤਰਾ 5-10% ਹੀ ਹੈ। ਬਟ ਜੇ ਕਿਸੇ ਨੇ ਫਾਉਲ ਖੇਡਣਾ ਤਾਂ ਫਿਰ ਬ੍ਰੇਨ ਡੈਮੇਜ ਵੀ ਹੋ ਸਕਦਾ ਹੈ, ਗਰਦਨ ਦਾ ਮਣਕਾ ਵੀ ਟੁੱਟ ਸਕਦਾ ਹੈ, ਅੱਖਾਂ ਦੀ ਰੌਸ਼ਨੀ ਵੀ ਜਾ ਸਕਦੀ ਹੈ ਅਗਰ ਕਿਸੇ ਨੇ ਫਾਉਲ ਖੇਡਣਾ ਤਾਂ। ਜਿਵੇਂ ਕਿ ਰੂਸੀ ਭਲਵਾਨ ਨੇ ਮੇਰੇ ਫਾਉਲ ਮਾਰਿਆ, ਪਰ ਵਾਹਿਗੁਰੂ ਦੀ ਕਿਰਪਾ ਰਹੀ ਹੈ ਕਿ ਥੋੜ੍ਹਾ ਮਾਈਨਰ ਫ੍ਰੈਕਚਰ ਹੈ, ਬਾਕੀ ਸਭ ਠੀਕ ਹੈ ਜੀ, ਠੀਕ ਹੋ ਜਾਊਗਾ ਜਲਦੀ।
ਤੇ ਪਰਿਵਾਰ ਨੂੰ ਫਿਰ ਚਿੰਤਾ ਸੀਗੀ ਵੀ ਇਹ ਕਿਹੜੀ ਗੇਮ ਦੇ ਵਿੱਚ ਪੈ ਗਿਆ ਜਿੱਥੇ ਥੱਪੜ ਪੈਂਦੇ ਨੇ, ਥੱਪੜ ਮਾਰੇ ਜਾਂਦੇ ਨੇ?
ਨਹੀਂ ਜੀ, ਉਹਨਾਂ ਨੂੰ ਚਿੰਤਾ ਨਹੀਂ ਸੀ, ਉਹਨਾਂ ਨੂੰ ਯਕੀਨ ਸੀ। ਉਹਨਾਂ ਨੂੰ ਪਤਾ ਸੀਗਾ ਵੀ ਇਹਨੇ ਕਰਿਆ ਆਉਣਾ ਕੰਮ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਜਦੋਂ ਆਪਾਂ ਆਮ ਜ਼ਿੰਦਗੀ ਦੇ ਵਿੱਚ ਰਹਿੰਦੇ ਹਾਂ, ਆਪਣੇ ਵੀਰ ਰਸ ਨੂੰ ਕੰਟਰੋਲ ਕਰਕੇ ਰਹਿੰਦੇ ਹਾਂ, ਹੈ ਨਾ ਜੀ, ਅਤੇ ਬਹੁਤ ਘੱਟ ਬੋਲਦਾ ਜੀ। ਜੇ ਫਿਰ ਜੇ ਅਖਾੜੇ ਦੇ ਟ੍ਰੇਨਿੰਗ ਟਾਈਮ ਮੈਂ ਬਹੁਤ ਜ਼ਿਆਦਾ ਬੋਲਦਾ, ਵੈਸੇ ਉੱਦਾਂ ਰੂਟੀਨ ਦੇ ਵਿੱਚ ਮੈਂ ਬਹੁਤ ਜ਼ਿਆਦਾ ਘੱਟ ਬੋਲਦਾ, ਅਤੇ ਫਿਰ ਉਹਨਾਂ ਨੂੰ ਵੈਸੇ ਪਤਾ ਹੀ ਸੀਗਾ, ਉਹ ਤਾਂ ਖੁਸ਼ ਸੀਗੇ, ਕਹਿੰਦੇ ਕੋਈ ਇਸ਼ੂ ਨਹੀਂ।
ਅੱਛਾ, ਮੈਂ ਦੇਖਿਆ ਵੀਡੀਓ ਦੇ ਵਿੱਚ ਜਦੋਂ ਤੁਸੀਂ ਉੱਥੇ ਐਂਟਰ ਹੋ ਰਹੇ ਸੀ ਤਾਂ ਤੁਸੀਂ ਸਭ ਤੋਂ ਪਹਿਲਾਂ ਦਸਤਾਰ ਨੂੰ ਲਾਹਿਆ, ਦਸਤਾਰ ਨੂੰ ਮੱਥਾ ਟੇਕ ਕੇ ਤੁਸੀਂ ਆਪਣੇ ਮੈਨੇਜਰ ਨੂੰ ਜਿਹੜੀ ਦਸਤਾਰ ਪਕੜਾਈ ਆਪਣੀ, ਕੀ ਮਨ ਦੇ ਵਿੱਚ ਉਦੋਂ ਜਿਹੜੀ ਭਾਵਨਾ ਜਿਹੜੀ ਚੱਲ ਰਹੀ ਸੀ?
ਨਹੀਂ ਜੀ, ਇਹ ਸਾਡੇ ਸਿਰ ਦਾ ਤਾਜ ਹੈ ਜੀ। ਸਾਡੇ ਗੁਰੂ ਸਾਹਿਬ ਨੇ ਇਹ ਸਾਨੂੰ ਸਤਿਕਾਰ ਬਖਸ਼ਿਆ, ਇਹ ਸੀਸ ਦੇ ਕੇ ਅਸੀਂ ਇਹਨੂੰ ਲਿਆ ਜੀ। ਅਗਰ ਅਸੀਂ ਇਹਦਾ, ਸਾਡੇ ਗੁਰੂਆਂ ਪੀਰਾਂ ਨੇ ਇਹਦਾ ਐਡਾ ਸਤਿਕਾਰ ਕਰਿਆ, ਤਾਂ ਸਾਡਾ ਫਰਜ਼ ਸਭ ਤੋਂ ਪਹਿਲਾਂ ਬਣਦਾ ਕਿ ਅਸੀਂ ਇਹਦਾ ਸਤਿਕਾਰ ਕਰੀਏ।
ਅੱਛਾ, ਹੁਣ ਕਿੱਦਾਂ ਲੱਗਦਾ ਵੀ ਇੱਕ ਭਾਰਤੀ ਹੋ ਤੁਸੀਂ ਤੇ ਭਾਰਤ ਦਾ ਵਜੋਂ ਜਿਹੜੀ ਨੁਮਾਇੰਦੇ ਵਜੋਂ ਤੁਸੀਂ ਉੱਥੇ ਗਏ, ਖੇਡਿਆ, ਭਾਰਤ ਦਾ ਨਾਮ ਅੱਜ ਦੁਨੀਆ ਦੇ ਵਿੱਚ ਤੁਹਾਡੇ ਨਾਲ ਰੋਸ਼ਨ ਹੋਇਆ, ਤੁਹਾਡਾ ਨਾਮ ਜਿਹੜਾ ਦੁਨੀਆ ਪੱਧਰ ਦੇ ਉੱਤੇ ਰੋਸ਼ਨ ਹੋਇਆ ਵੀ ਇੱਕ ਭਾਰਤੀ ਜਿਹੜਾ ਪਹਿਲਾ ਭਾਰਤੀ ਹੈ, ਪਹਿਲਾ ਪੰਜਾਬੀ ਹੈ, ਪਹਿਲਾ ਸਿੱਖ ਹੈ ਜਿਸ ਨੇ ਐਡੇ ਵੱਡੇ ਪੱਧਰ ਦੇ ਉੱਤੇ ਜਾ ਕੇ ਇਸ ਪਾਵਰ ਸਲੈਬ ਦੇ ਵਿੱਚ ਨਾਮ ਰੋਸ਼ਨ ਕੀਤਾ, ਜਿੱਤ ਹਾਸਲ ਕੀਤੀ।
ਹਾਂਜੀ ਹਾਂਜੀ, ਬਹੁਤ ਮਾਣ ਮਹਿਸੂਸ ਹੁੰਦਾ। ਜਿੰਨਾ ਪਿਆਰ ਮੈਨੂੰ ਮਿਲ ਰਿਹਾ, ਮੈਂ ਕਦੇ ਸੋਚਿਆ ਨਹੀਂ ਸੀਗਾ, ਮੇਰੀ ਸੋਚ ਤੋਂ ਪਰੇ ਮਿਲ ਰਿਹਾ ਜੀ ਇਹ ਸਾਰਾ ਕੁਝ। ਕਿਉਂਕਿ ਜਦੋਂ ਮੈਂ ਉੱਧਰੋਂ ਫਲਾਈ ਕੀਤਾ, ਮੈਨੂੰ ਲਾਸਟ ਮੈਨੂੰ ਯਾਦ ਆ ਕਿ ਮੇਰਾ ਇੰਟਰਨੈਟ ਉਦੋਂ ਚੱਲਿਆ ਸੀ, ਇੱਕ ਮੈਂ ਵੀਡੀਓ ਪਾਈ ਸੀਗੀ, ਉਹ ਮੇਰੇ ਮੈਨੇਜਰ ਨੇ ਉੱਥੇ ਤੋਂ ਸਿੱਧਾ ਸਾਊਦੀ ਅਰਬੀਆ ਜਾਣਾ ਸੀ, ਕਿਉਂਕਿ ਸਾਡੇ ਦੋ ਫਾਈਟਰ ਅੱਜ ਸਵੇਰੇ 11 ਵਜੇ ਦੁਬਾਰਾ ਫਿਰ ਫਲਾਈ ਕਰ ਚੁੱਕੇ ਸਾਊਦੀ ਅਰਬ ਲਈ, ਕਿਉਂਕਿ ਉੱਥੇ ਪਾਵਰ ਸਲੈਪ ਦੀ 17ਵਾਂ ਐਡੀਸ਼ਨ ਹੋਣ ਜਾ ਰਿਹਾ ਅਤੇ ਉਹਦੇ 'ਚ ਉਹ ਖੇਡ ਰਹੇ ਨੇ। ਉਹ ਕਹਿੰਦਾ ਵੀ ਇੱਕ ਮੈਨੂੰ ਵੀਡੀਓ ਚਾਹੀਦੀ ਹੈ, UFC ਵਾਲਿਆਂ ਨੂੰ ਪਾਉਣੀ ਹੈ। ਉਹ ਵੀਡੀਓ ਬਣਾਉਣ ਤੋਂ ਬਾਅਦ ਮੇਰੇ ਕੋਲ ਇੰਟਰਨੈਟ ਖਤਮ।
ਬੈਟਰੀ ਖਤਮ, ਮੈਂ ਫਲਾਈ ਕਰਿਆ ਆ। ਜਦੋਂ ਮੈਂ ਇੱਥੇ ਆ ਕੇ ਉਤਰਿਆ, ਉੱਥੇ 2000 ਫੋਲੋਵਰ ਸੀ ਮੇਰੇ। ਜਦੋਂ ਇੱਥੇ ਆ ਕੇ ਉਤਰਿਆ, ਮੈਂ ਸਵੇਰੇ 22,000 ਦੇਖ ਕੇ ਆਇਆ, ਹੁਣ ਵਾਪਸੀ 'ਤੇ ਦੇਖੋ ਕਿੰਨੇ ਹੁੰਦੇ ਆ, ਸਕਿੰਟ ਬਾਈ ਸਕਿੰਟ ਵੱਧ ਰਹੇ ਨੇ। ਅਤੇ ਬਹੁਤ ਜ਼ਿਆਦਾ ਕੀ ਕਹਿੰਦੇ ਆ ਵੀ ਜਿੰਨਾ ਪਿਆਰ ਮੈਂ ਇਹ ਕਦੇ ਸੋਚਿਆ ਵੀ ਨਹੀਂ ਸੀ, ਇੱਦਾਂ ਲੱਗੀ ਜਾਂਦਾ ਵੀ ਜਿਵੇਂ ਸੁਪਨਾ ਚੱਲ ਰਿਹਾ, ਵੀ ਪਤਾ ਨਹੀਂ ਕਦੋਂ ਉੱਠ ਖੜ੍ਹਨਾ। ਹਾਂਜੀ
ਪਰ ਕਿੰਨਾ ਕੁ ਮਾਣ ਇਸ ਗੱਲ 'ਤੇ ਵੀ ਲੱਗਦਾ ਵੀ ਤੁਸੀਂ ਸਿੱਖੀ ਸਰੂਪ ਦੇ ਵਿੱਚੋਂ ਬਤੌਰ ਪੂਰਨ ਸਿੱਖ ਦੇ ਤੌਰ ਦੇ ਉੱਤੇ ਤੁਸੀਂ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ? ਨਹੀਂ ਤਾਂ ਕਈ ਵਾਰੀ ਆਪਾਂ ਦੇਖ ਲੈਂਦੇ ਹਾਂ, ਕਈ ਜਿਹੜੇ ਖਿਡਾਰੀ ਹੈਗੇ ਆ, ਗੇਮਸ ਦੇ ਵਿੱਚ ਜਾਣ ਤੋਂ ਬਾਅਦ ਆਪਣਾ ਜਿਹੜੀ ਵੇਸ਼ਭੂਸ਼ਾ, ਜਿਹੜੀ ਰੂਪ ਹੈ, ਉਹ ਬਦਲ ਲੈਂਦੇ ਨੇ, ਪਰ ਤੁਸੀਂ ਆਪਣਾ ਜਿਹੜਾ ਸਿੱਖੀ ਸਰੂਪ ਹੈ ਉਹ ਕਾਇਮ ਰੱਖਿਆ।
ਹਾਂਜੀ, ਇਹ ਸਿੱਖੀ ਸਰੂਪ ਨੂੰ ਕਾਇਮ ਰੱਖਣ ਲਈ ਵੀ ਫਿਰ ਗੱਲ ਉਹੀ ਹੈ ਵੀ ਜਿਹੜਾ ਡਿਸਿਪਲਿਨ 'ਚ ਆ ਬੰਦਾ ਉਹੀ ਰੱਖ ਸਕਦਾ। ਜੇ ਤੁਸੀਂ ਡਿਸਿਪਲਿਨ 'ਚ ਹੈ, ਫਿਰ ਤਾਂ ਤੁਹਾਨੂੰ ਆਪਣੇ ਆਪੇ ਪਤਾ ਲੱਗ ਜਾਣਾ ਵੀ ਮੈਂ ਨਹੀਂ ਰੋਮਾਂ ਦੀ ਬੇਅਦਬੀ ਕਰਨੀ, ਹੈ ਨਾ। ਅਤੇ ਜੇ ਕੋਈ ਪਰਮਾਤਮਾ ਨੂੰ ਲੱਗਦਾ ਸੀ ਵੀ ਇਸ ਚੀਜ਼ ਦੀ ਜ਼ਰੂਰਤ ਹੈਗੀ ਹੈ ਬੰਦੇ ਨੂੰ, ਤਾਂ ਹੀ ਉਹਨੇ ਬਖਸ਼ਿਆ ਸਾਨੂੰ, ਨਹੀਂ ਤਾਂ ਉਹ ਨਾ ਹੀ ਬਖਸ਼ਦਾ। ਅਤੇ ਅਸੀਂ ਉਹਨੂੰ ਸੰਭਾਲਦੇ ਵੀ ਹਾਂ ਅਤੇ ਡਿਸਿਪਲਿਨ ਦੀ ਉਹ ਗੱਲ ਹੈ।
ਖਾਸ ਤੌਰ 'ਤੇ ਸ਼ਹੀਦਾਂ ਦੀ ਧਰਤੀ ਤੋਂ ਜੰਮ
ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਤੋਂ ਬਿਲੋਂਗ ਕਰਦਾ ਜੀ ਮੈਂ, ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਜੰਗ ਲੜੀ ਹੈ, ਜਿਹੜੀ ਉਹ ਜੰਗ ਨੇ ਬਚਪਨ ਤੋਂ ਹੀ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ। ਉੱਥੇ ਤੋਂ ਮੈਂ ਹਮੇਸ਼ਾ ਹੀ ਇੱਕ ਗੱਲ ਸਿੱਖੀ ਸੀਗੀ ਸ਼੍ਰੀ ਚਮਕੌਰ ਸਾਹਿਬ ਦੀ ਬੈਟਲ ਤੋਂ ਕਿ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਇੱਦਾਂ ਸੀ ਕਿ ਪਹਿਲਾਂ ਕਨਸੀਵ ਕਰਨਾ, ਫਿਰ ਉਸ ਚੀਜ਼ ਦੇ ਉੱਪਰ ਬਲੀਵ ਕਰਨਾ, ਫਿਰ ਉਹਨੂੰ ਅਚੀਵ ਕਰਨਾ। 10 ਲੱਖ ਫੌਜ ਦੇ ਨਾਲ ਲੜਨ ਲਈ ਉਹਨਾਂ ਨੇ ਪਹਿਲਾਂ ਕਨਸੀਵ ਕੀਤਾ ਕਿ ਮੈਂ ਲੜੂੰਗਾ, ਫਿਰ ਮੈਂ ਜਿੱਤੂੰਗਾ, ਉਹਦੇ 'ਤੇ ਯਕੀਨ ਕਰਿਆ, ਫਿਰ ਉਹਨੂੰ ਕਰਕੇ ਵੀ ਦਿਖਾਇਆ। ਕਿਉਂਕਿ ਕਈ ਵਾਰ ਕਹਿ ਦਿੰਦੇ ਨੇ 40 ਸਿੱਖ ਸੀਗੇ, ਉਹ ਤਾਂ ਮਾਰੇ ਗਏ, ਸ਼ਹੀਦ ਹੋ ਗਏ, ਵੀ ਤੁਸੀਂ ਕਿਵੇਂ ਜਿੱਤ ਗਏ, ਤੁਸੀਂ ਤਾਂ ਉਸ ਚਮਕੌਰ ਸਾਹਿਬ ਦੀ ਜੰਗ ਹਾਰੇ ਹੋ। ਅਸੀਂ ਨਹੀਂ ਹਾਰੇ। ਸ਼ਤਰੰਜ ਦੇ ਵਿੱਚ ਵੀ ਰਾਜਾ ਜੋ ਆਖਰੀ ਤੱਕ ਖੜ੍ਹਾ, ਚਾਹੇ ਭਾਵੇਂ ਸਾਰੀ ਫੌਜ ਮਰ ਜਾਵੇ, ਜਦੋਂ ਤੱਕ ਰਾਜਾ ਜਿੰਦਾ ਉਦੋਂ ਤੱਕ ਜੰਗ ਦੀ ਜਿੱਤ ਹਾਰ ਨਹੀਂ ਜੀ ਹੁੰਦੀ।
ਤੇ ਉਹੀ ਸਿੰਘਾਂ ਵਾਲਾ ਜਜ਼ਬਾ ਜਿਹੜਾ ਫਿਰ ਉਹ ਉੱਥੇ ਦਿਖਿਆ ਮੈਦਾਨ ਦੇ ਵਿੱਚ।
ਹਾਂਜੀ, ਅਕਾਲ ਦੀ ਫੌਜ ਹੈ ਜੀ ਆਪਾਂ, ਅਤੇ ਉਹ ਆਪਾਂ ਸਰਬ ਸਾਂਝਤਾ ਦਾ, ਸਾਰੇ ਭਲਾਈ ਦਾ ਦੁਨੀਆ ਦੇ ਵਿੱਚ ਉਹ ਕਰਦੇ ਹੈ ਨਾ ਜੀ, ਸਰਬ ਸਾਂਝੀ ਇੱਕ ਵਾਲਤਾ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ, ਤਾਂ ਉਸ ਚੀਜ਼ ਨੂੰ ਬਹੁਤ ਫਾਇਦਾ ਹੋਇਆ ਜੀ ਇਸ ਚੀਜ਼ ਦਾ ਸਾਨੂੰ।
ਵਾਲਤਾ ਦਾ। ਅੱਛਾ, ਹੁਣ ਜਿਹੜੇ ਹੋਰ ਜਿਹੜੇ ਬੱਚੇ ਖਿਡਾਰੀ ਆ, ਜਿਨ੍ਹਾਂ ਨੂੰ ਤੁਸੀਂ ਟ੍ਰੇਨਿੰਗ ਦੇ ਰਹੇ ਹੋ ਅੱਗੇ, ਉਹਨਾਂ ਨੂੰ ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ? ਜਦੋਂ ਪਹੁੰਚੇ ਹੋ ਤਾਂ ਕਿੱਦਾਂ ਦਾ ਜਿਹੜਾ ਸਵਾਗਤ ਹੈ ਇੰਡੀਆ ਦੇ ਵਿੱਚ ਆਉਣ 'ਤੇ ਤੁਹਾਨੂੰ ਜਿਹੜਾ ਮਿਲਿਆ?
ਦੇਖੋ ਜੀ, ਮੇਰਾ ਸਭ ਤੋਂ ਪਹਿਲਾ ਸਵਾਗਤ ਮੇਰੇ school Genius International Public School Solkhian ਉੱਥੇ ਹੀ ਹੋਇਆ ਜੀ। ਸਰਦਾਰ ਸੂਬਾ ਭੁਪਿੰਦਰ ਸਿੰਘ ਜੀ ਹੁਣੀ, ਡਾਇਰੈਕਟਰ ਮੈਡਮ ਗੁਰਪ੍ਰੀਤ ਮਾਥੁਰ ਜੀ ਅਤੇ ਸਾਰਿਆਂ ਨੇ ਮਿਲ ਕੇ ਜਿਹੜਾ ਸਵਾਗਤ ਕੀਤਾ, ਮੈਂ ਮੇਰੀ ਸੋਚ ਤੋਂ ਵੀ ਪਰੇ ਸੀਗਾ। ਇੱਦਾਂ ਦਾ ਸਵਾਗਤ ਮੇਰਾ ਕਦੇ ਵੀ ਨਹੀਂ ਜੀ ਹੋਇਆ।
ਅੱਛਾ, ਜਿਹਨਾਂ ਬੱਚਿਆਂ ਨੂੰ ਤੁਸੀਂ ਸਕੂਲ ਦੇ ਵਿੱਚ ਟ੍ਰੇਨਿੰਗ ਦਿੰਦੇ ਹੋ ਸਪੋਰਟਸ ਦੀ, ਉਹ ਬੱਚੇ ਕਿੰਨੇ ਕੁ ਮੋਟੀਵੇਟ ਹੋਏ ਤੁਹਾਡੀ ਇਸ ਗੱਲ ਤੋਂ?
ਹਾਂਜੀ
ਉਹਨਾਂ ਨੇ ਆ ਕੇ ਕਿੱਦਾਂ ਦਾ ਉਹ ਬੱਚਿਆਂ ਦਾ ਰਿਐਕਸ਼ਨ ਸੀ ਵੀ ਸਾਡਾ ਕੋਚ ਤਾਂ ਅੱਜ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਛਾ ਗਿਆ?
ਹਾਂਜੀ, ਬੱਚੇ ਪਹਿਲਾਂ ਬੱਚੇ ਵੀ ਬਹੁਤ ਵਧੀਆ ਨੈਸ਼ਨਲ ਲੈਵਲ ਦੇ ਪਲੇਅਰ ਨੇ ਜੀ ਸਾਡੇ ਕੋਲ, ਇੰਟਰਨੈਸ਼ਨਲ ਮੈਡਲਿਸਟ ਵੀ ਨੇ ਬੱਚੇ ਸਾਡੇ ਸਕੂਲ ਦੇ। ਅਤੇ ਕਿਉਂਕਿ ਸਾਡੇ ਸਕੂਲ ਦਾ ਮੈਨੇਜਿੰਗ ਦਾ ਸਿਸਟਮ ਹੀ ਇੰਨਾ ਵਧੀਆ ਕਿ ਸਪੋਰਟਸ ਨੂੰ ਨੰਬਰ 1 'ਤੇ ਰੱਖਿਆ ਜਾਂਦਾ। ਹਰ ਇੱਕ ਤੁਸੀਂ ਇੱਕ ਸਕੂਲ ਦੇ ਵਿੱਚ ਵੱਧ ਤੋਂ ਵੱਧ 2 DP ਦੇਖ ਲਓਗੇ, ਨਹੀਂ ਤਾਂ ਇੱਕ ਹੀ ਹੁੰਦਾ। ਸਾਡੇ ਸਕੂਲ ਦੇ ਵਿੱਚ 6 DP ਨੇ ਜੀ, ਤਾਂ ਤੁਸੀਂ ਸੋਚ ਲਓ ਵੀ ਕਿੰਨਾ ਸਪੋਰਟਸ ਨੂੰ ਪਿਆਰ ਕੀਤਾ ਜਾ ਰਿਹਾ ਹੈ ਨਾ ਜੀ। ਅਤੇ ਬੱਚਿਆਂ ਦਾ ਜਿਹੜਾ ਪਿਆਰ ਹੈ, ਉਹ ਤਾਂ ਇਹਨਾਂ ਬੱਚਿਆਂ ਦੇ ਪਿਆਰ ਕਰਕੇ ਹੀ ਦੁਬਾਰਾ ਮੋਟੀਵੇਟ ਹੋ ਕੇ ਸਾਨੂੰ ਸਕੂਲ ਮੈਨੇਜਮੈਂਟ ਨੇ ਮੋਟੀਵੇਟ ਕੀਤਾ। ਤਾਂ ਸਵੇਰ ਤੋਂ ਸ਼ਾਮ ਤੱਕ good wishes, good morning, good afternoon, good morning, good afternoon, ਹੈ ਨਾ ਜੀ। ਇਹ ਚੀਜ਼ ਨੇ ਹਮੇਸ਼ਾ ਪੋਜ਼ੀਟਿਵ ਰੱਖਦੇ ਆ ਜੀ, ਅਤੇ ਬੱਚੇ ਬਹੁਤ ਖੁਸ਼ ਸੀਗੇ।
ਅੱਛਾ, ਹੁਣ ਅੱਗੇ ਕੀ ਸੋਚਿਆ? ਇਹ ਤਾਂ ਦਾ ਹੋ ਗਿਆ, ਇਹ ਤਾਂ ਜਿੱਤ ਲਿਆ ਇੱਕ ਭਲਵਾਨ, ਤੁਸੀਂ ਚਿੱਤ ਕਰਕੇ ਰੂਸੀ ਭਲਵਾਨ ਨੂੰ, ਤੁਸੀਂ ਸਾਰੀ ਦੁਨੀਆ ਦੇ ਵਿੱਚ ਛਾ ਗਏ। ਹੁਣ ਅੱਗੇ ਕੀ ਸੋਚਿਆ, ਅੱਗੇ ਕੀ ਕਰਨਾ?
ਹਾਂਜੀ, ਅੱਗੇ ਪਾਵਰ ਸਲੈਪ ਦੀ ਹੈਵੀਵੇਟ ਦੀ ਵਰਲਡ ਚੈਂਪੀਅਨ ਦੀ ਟਾਈਟਲ ਆਪਾਂ ਜਿੱਤ ਕੇ ਅਗਲੇ ਸਾਲ ਇਹਨਾਂ ਦਿਨਾਂ ਤੱਕ ਆਪਾਂ ਜ਼ਰੂਰ ਲੈ ਕੇ ਆਵਾਂਗੇ ਭਾਰਤ ਦੇ ਵਿੱਚ। ਇਹੀ ਸੁਪਨਾ ਜੀ, ਇਹਨੂੰ ਪਹਿਲਾਂ ਅਚੀਵ ਕਰਾਂਗੇ, ਫਿਰ ਨੈਕਸਟ ਅਗਲਾ ਟਾਰਗੇਟ ਦੇਖਦੇ ਹਾਂ ਜੀ ਫਿਰ ਕੀ ਬਣਦਾ।
ਜੇ ਬਿਲਕੁਲ, ਭਾਵੇਂ ਇੱਕ ਟੀਚਾ ਜਿਹੜਾ ਉਹ ਪੂਰਾ ਕਰ ਲਿਆ jujhar singh ਨੇ, ਤਾਂ ਅਗਲੇ ਟੀਚਿਆਂ ਦਾ ਵੀ ਜਿਹੜਾ ਰਸਤਾ ਉਹ ਤੈਅ ਕਰ ਲਿਆ ਹੋਇਆ, ਉਸ ਰਸਤੇ ਦੀ ਤਿਆਰੀ ਵੀ ਜਿਹੜੀ ਸ਼ੁਰੂ ਕਰ ਦਿੱਤੀ ਹੈ। ਤੇ ਉਮੀਦ ਕਰਾਂਗੇ ਜਿਸ ਤਰੀਕੇ ਦੇ ਨਾਲ jujhar singh ਨੇ ਇਹ ਫਾਈਟ ਜਿੱਤ ਕੇ, ਇਹ ਪਾਵਰ ਸਲੈਪ ਗੇਮ ਦੇ ਵਿੱਚ ਜਿੱਤ ਹਾਸਲ ਕਰਕੇ ਇੱਕ ਭਾਰਤੀ ਵਜੋਂ ਸਾਰੀ ਦੁਨੀਆ ਦੇ ਵਿੱਚ ਉੱਭਰ ਕੇ ਆਪਣਾ ਨਾਮ ਰੋਸ਼ਨ ਕੀਤਾ, ਭਾਰਤ ਦਾ ਨਾਮ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਚਮਕੌਰ ਸਾਹਿਬ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਜਿਹੜੀਆਂ ਅਗਲੀਆਂ ਜਿਹੜੀਆਂ ਗੇਮਜ਼ ਨੇ ਜਿਸ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦੇ ਨੇ, ਜਿਸ ਦੇ ਵਿੱਚ ਜਾ ਕੇ ਆਪਣੀ ਕਲਾ ਦੇ ਜ਼ੋਹਰ ਦਿਖਾਉਣਾ ਚਾਹੁੰਦੇ ਨੇ, ਉਮੀਦ ਕਰਾਂਗੇ ਉਹਨਾਂ ਖੇਡਾਂ ਦੇ ਵਿੱਚ ਵੀ jujhar singh ਇਸੇ ਤਰ੍ਹਾਂ ਦੇ ਨਾਲ ਝੰਡੇ ਗੱਡੇਗਾ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.